ਸਤਿ ਸ਼੍ਰੀ ਅਕਾਲ ਜੀ। ਬੋਲ ਮਿੱਟੀ ਦੇ ਬਾਵੇ ਵਿੱਚ ਜਦੋਂ ਮਿੰਦੋ ਆਪਣੀ ਮੰਮੀ ਨਾਲ ਗੱਲ ਕਰਦੀ ਆ ਕਿ ਮੰਮੀ, ਜਦੋਂ ਮੈਂ ਹੋਈ ਸੀ ਪਾਪਾ ਖੁਸ਼ ਸੀ ਜਾਂ ਜਦੋਂ ਵੀਰੇ ਹੋਏ ਸੀ? ਫਿਰ ਉਸ ਦੀ ਮੰਮੀ ਕਹਿੰਦੀ ਆ ਕਿ ਜਦੋਂ ਤੇਰੀ ਵੱਡੀ ਭੈਣ ਕਿਰਨ ਹੋਈ ਸੀ ਤਾਂ ਤੇਰੇ ਪਾਪਾ ਨੇ ਸਾਰੇ ਪਾਸੇ ਲੱਡੂ ਵੰਡੇ ਸੀ। ਸਾਰੇ ਉਹਨਾਂ ਨੂੰ ਕਹਿੰਦੇ ਸੀ ਕਿ ਕੁੜੀਆਂ ਹੋਣ ਤੇ ਕੌਣ ਲੱਡੂ ਵੰਡਦਾ, ਜਦੋਂ ਮੁੰਡੇ ਹੋਏ ਤਾਂ ਵੀ ਬਹੁਤ ਖੁਸ਼ੀ ਮਨਾਈ ਸੀ। ਪਤਾ ਨਹੀਂ ਕਿਉਂ ਪੁੱਤ ਵਿਆਹ ਤੋਂ ਬਾਅਦ ਬਦਲ ਜਾਂਦੇ ਆ। ਫਿਰ ਉਹ ਪਹਿਲਾਂ ਸੋਚਣ ਲੱਗ ਜਾਂਦੀ ਹੈ ਜਦੋਂ ਉਸਦੇ ਡੈਡੀ ਜੀ ਕਹਿੰਦੇ ਆ ਕਿ ਮੈਨੂੰ ਮਿੰਦੋ ਦੀ ਬਹੁਤ ਫਿਕਰ ਆ, ਹੁਣ ਤਾਂ ਦੀਪ ਵੀ ਜਵਾਨ ਹੋ ਗਈ ਆ, ਦੀਪ ਦੇ ਵੀ ਰਿਸ਼ਤੇ ਆਉਣ ਲੱਗ ਗਏ। ਜੇ ਮੈਂ ਦੀਪ ਦਾ ਵਿਆਹ ਪਹਿਲਾਂ ਕੀਤਾ ਤਾਂ ਉਸ ਦੇ ਨਾਲ ਵਿਆਹ ਕੌਣ ਕਰਾਏਗਾ, ਕਿਉਂਕਿ ਮਿੰਦੋ ਮੰਗਲੀਕ ਆ ਤੇ ਉਸ ਲਈ ਮੁੰਡਾ ਵੀ ਮੰਗਲੀਕ ਹੀ ਚਾਹੀਦਾ ਆ। ਫਿਰ ਜਦੋਂ ਮਿੰਦੋ ਮੰਮੀ ਨੂੰ ਕਹਿੰਦੀ ਆ ਕਿ ਮੰਮੀ, ਪਾਪਾ ਦੀ ਮੁੰਦੀ ਤੇ ਕੜੇ ਬਾਰੇ ਆਪਾਂ ਵੱਡੀ ਭਾਬੀ ਨੂੰ ਪੁੱਛਦੇ ਆ, ਤੇ ਫਿਰ ਸਾਰੇ ਜਾਣੇ ਕਮਰੇ ਵਿੱਚ ਆ ਜਾਂਦੇ ਹਨ ਤੇ ਭੋਗ ਦੀਆਂ ਗੱਲਾਂ ਕਰਦੇ ਹਨ। ਉਹ ਕਹਿੰਦੇ ਹਨ, ਆਪਾਂ ਭੋਗ ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਪਰ ਗੁਰਚਰਨ ਕਹਿੰਦਾ ਹੈ, ਜੇ ਆਪਾਂ ਭੋਗ ਤੇ ਜ਼ਿਆਦਾ ਖਰਚਾ ਨਹੀਂ ਕੀਤਾ ਤਾਂ ਲੋਕ ਕੀ ਕਹਿਣਗੇ ਕਿ ਦੋ ਪੁੱਤ ਜਵਾਨ ਆ ਤੇ ਇਹਨਾਂ ਨੇ ਤਾਂ ਪਿਓ ਦਾ ਭੋਗ ਵੀ ਵਧੀਆ ਨਹੀਂ ਪਾਇਆ। ਫਿਰ ਮੰਮੀ ਜਦੋਂ ਕੜੇ ਤੇ ਮੁੰਦੀ ਬਾਰੇ ਪੁੱਛਦੇ ਆ, ਰੰਜਨਾ ਤਾਂ ਮੁੱਕਰ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਸਾਨੂੰ ਨਹੀਂ ਪਤਾ। ਫਿਰ ਮੰਮੀ ਗੁੱਸੇ ਵਿੱਚ ਆਉਂਦੇ ਹਨ ਤੇ ਮੰਮੀ ਕਹਿੰਦੇ ਹਨ, ਮੈਂ ਸਾਰਿਆਂ ਦੀ ਤਲਾਸ਼ੀ ਲੈਣੀ ਆ। ਫਿਰ ਰੰਜਨਾ ਕਹਿੰਦੀ ਆ, ਜੇ ਤਲਾਸ਼ੀ ਲੈਣੀ ਆ ਤਾਂ ਆਪਣੀਆਂ ਕੁੜੀਆਂ ਤੇ ਜਵਾਈਆਂ ਦੀ ਵੀ ਲਓ, ਕਿਉਂਕਿ ਉਹ ਵੀ ਸਾਰੇ ਆਪਣੇ ਘਰ ਆਏ ਹੋਏ ਸੀ। ਫਿਰ ਮੰਮੀ ਬਹੁਤ ਦੁਖੀ ਹੁੰਦੇ ਹਨ। ਉਧਰ ਦੀਪ ਦਾ ਵੀ ਕੋਈ ਦੁੱਖ ਨਹੀਂ ਸਮਝਦਾ, ਸਾਰਿਆਂ ਨੂੰ ਸ਼ਗਨਾਂ ਦੀ ਪਈ ਆ, ਪਰ ਜੋ ਦੀਪ ਤੇ ਬੀਤ ਰਹੀ ਆ ਦੀਪ ਹੀ ਸਮਝ ਸਕਦੀ ਆ। ਪਰ ਉਧਰ ਕਿਰਨ ਦੀ ਸੱਸ ਤਾਂ ਚੰਗੀ ਆ, ਪਰ ਉਸਦਾ ਘਰ ਵਾਲਾ ਤੇ ਨਣਦ ਬਹੁਤ ਤੰਗ ਕਰਦੇ ਹਨ। ਫਿਰ ਜਦੋਂ ਉਸਦੀ ਨਣਦ ਉਸਨੂੰ ਚਾਹ ਬਣਾਉਣ ਲਈ ਕਹਿੰਦੀ ਆ ਤਾਂ ਕਿਰਨ ਕਿਚਨ ਵਿੱਚ ਜਾਂਦੀ ਆ ਤੇ ਨਵੀ ਉਸਨੂੰ ਬਹੁਤ ਬੋਲਦੀ ਆ। ਫਿਰ ਕਿਰਨ ਚੱਕਰ ਖਾ ਕੇ ਗਿਰ ਜਾਂਦੀ ਆ ਤੇ ਮੰਮੀ ਜੀ ਨੂੰ ਆਵਾਜ਼ ਮਾਰਦੀ ਆ। ਫਿਰ ਮੰਮੀ ਜੀ ਆਉਂਦੇ ਆ, ਕਿਰਨ ਨੂੰ ਕੀ ਹੋਇਆ? ਉਹ ਗਗਨ ਨੂੰ ਦੱਸੇਗੀ ਜਾਂ ਨਹੀਂ ਕਿ ਕਿਰਨ ਬੇਹੋਸ਼ ਹੋ ਕੇ ਗਿਰ ਗਈ ਆ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।